ਡਿਠੇ ਸਭੇ ਥਾਵ ਨਹੀਂ ਤੁਧ ਜਿਹਾ। ਜੇ ਆਪ ਜੀ ਦਾ ਕੋਈ ਕੰਮ ਨਹੀਂ ਹੋ ਰਿਹਾ ਹੈਗਾ, ਆਪ ਜੀ ਅਮਰੀਕਾ ਕਨੇਡਾ ਜਾਣਾ ਚਾਹੁੰਦੇ ਹੋ, ਆਪ ਜੀ ਦਾ ਕੰਮ ਨਹੀਂ ਹੋ ਰਿਹਾ ਹੈਗਾ, ਆਪ ਜੀ ਦਾ ਵੀਜ਼ਾ ਨਹੀਂ ਲੱਗ ਰਿਹਾ ਹੈਗਾ, ਜਾਂ ਆਪ ਜੀ ਨੂੰ ਦੁੱਖ ਤਕਲੀਫਾਂ ਨੇ ਘੇਰ ਰੱਖਿਆ ਆ, ਆਪ ਜੀ ਦੀਆਂ ਠੀਕ ਨਹੀਂ ਹੋ ਰਹੀਆਂ ਹੈਗੀਆਂ, ਆਪ ਬਹੁਤ ਪਰੇਸ਼ਾਨ ਹੋ, ਤੇ ਆਪ ਜੀ ਇੱਕ ਵਾਰੀ ਇਸ ਸਥਾਨ ਤੇ ਜ਼ਰੂਰ ਆਓ, ਆ ਕੇ ਮੱਥਾ ਟੇਕੋ ਤੇ ਇਸ ਇੱਕ ਚੀਜ਼ ਦਾ ਪ੍ਰਸ਼ਾਦ ਚੜਾਓ ਤੇ ਫਿਰ ਦੇਖਣਾ ਆਪ ਜੀ ਦੀਆਂ ਸਾਰੀਆਂ ਹੀ ਇੱਛਾਵਾਂ ਪੂਰੀਆਂ ਹੋ ਜਾਣਗੀਆਂ। ਆਪ ਜੀ ਅਗਰ ਕਨੇਡਾ ਅਮਰੀਕਾ ਜਾਣਾ ਚਾਹੁੰਦੇ, ਉਹ ਵੀ ਹੋ ਜਾਏਗਾ। ਜੇ ਕੋਈ ਦੁੱਖ ਤਕਲੀਫ ਹੈਗੀ ਆ, ਉਹ ਵੀ ਠੀਕ ਹੋ ਜਾਏਗੀ। ਆਪ ਜੀ ਨੂੰ ਮਨ ਚਾਹੇ ਫਲ ਮਿਲਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਇਸ ਵੀਡੀਓ ਨੂੰ ਜ਼ਰੂਰ ਪੂਰੀ ਦੇਖਣਾ ਤੇ ਵੱਧ ਤੋਂ ਵੱਧ ਸ਼ੇਅਰ ਵੀ ਕਰਨਾ ਤਾਂ ਕਿ ਕੋਈ ਵੀ ਦੁਖੀ ਨਾ ਰਹੇ, ਸਭ ਦੇ ਹੀ ਮਨੋਰਥ ਪੂਰੇ ਹੋ ਜਾਣ।
ਇਹ ਗੁਰਦੁਆਰਾ ਹੈ ਜੀ ਸ੍ਰੀ
ਮਠਿਆਈ ਸਰ ਸਾਹਿਬ ਜੀ। ਇਸ ਗੁਰਦੁਆਰੇ ਨੂੰ ਗੁਰੂ ਨਾਨਕ ਪਾ ਸੱਚੇ ਪਾਤਸ਼ਾਹ ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੋਵਾਂ ਦਾ ਹੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਹੈਗਾ ਆ।
ਡਿਠੇ ਸਭੇ ਥਾਵ ਨਹੀਂ ਤੁਧ ਜਿਹਾ।
ਇਹ ਗੁਰਦੁਆਰਾ ਸਾਹਿਬ ਜੀ ਬਠਿੰਡੇ ਤੋਂ ਤੇਈ ਕਿਲੋਮੀਟਰ ਦੂਰ ਤੇ ਹੈਗਾ ਆ।
ਜੇ ਆਪ ਜੀ ਦਾ ਕੋਈ ਕੰਮ ਨਹੀਂ ਹੋ ਰਿਹਾ ਹੈਗਾ, ਆਪ ਜੀ ਅਮਰੀਕਾ ਕਨੇਡਾ ਜਾਣਾ ਚਾਹੁੰਦੇ ਹੋ, ਆਪ ਜੀ ਦਾ ਕੰਮ ਨਹੀਂ ਹੋ ਰਿਹਾ ਹੈਗਾ, ਆਪ ਜੀ ਦਾ ਵੀਜ਼ਾ ਨਹੀਂ ਲੱਗ ਰਿਹਾ ਹੈਗਾ, ਜਾਂ ਆਪ ਜੀ ਨੂੰ ਦੁੱਖ ਤਕਲੀਫਾਂ ਨੇ ਘੇਰ ਰੱਖਿਆ ਆ, ਆਪ ਜੀ ਦੀਆਂ ਠੀਕ ਨਹੀਂ ਹੋ ਰਹੀਆਂ ਹੈਗੀਆਂ।
ਜਿਨ੍ਹਾਂ ਵੀ ਸੰਗਤਾਂ ਨੇ ਦਰਸ਼ਨ ਨਹੀਂ ਕੀਤੇ ਹੈਗੇ, ਉਹ ਜ਼ਰੂਰ ਇਹਨਾਂ ਦੇ ਦਰਸ਼ਨ ਕਰਨ ਜਾਣ। ਇਸ ਸਥਾਨ ਤੇ ਜੋ ਪਾਤਸ਼ਾਹੀਆਂ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਚਰਨ ਪਾਏ ਤੇ ਇਸ ਧਰਤੀ ਨੂੰ ਪਵਿੱਤਰ ਕੀਤਾ। ਇੱਥੇ ਇਹ ਬੇਰ ਸਾਹਿਬ ਜੀ ਹੈਗੇ ਆ। ਬੇਰ ਸਾਹਿਬ ਦੇ ਨਾਲ ਹੀ ਇੱਕ ਸਰੋਵਰ ਹੈਗਾ ਆ। ਸਰੋਵਰ ਦੇ ਕੰਢੇ ਤੇ ਸੱਚੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਬੈਠ ਗਏ ਤੇ ਸਮਾਧੀ ਲਾ ਲਈ, ਸਮਾਧੀ 'ਚ ਲੀਨ ਹੋ ਗਏ। ਭਾਈ ਮਰਦਾਨਾ ਜੀ ਨੂੰ ਬਹੁਤ ਭੁੱਖ ਲੱਗ ਰਹੀ ਸੀਗੀ। ਉਹਨਾਂ ਨੇ ਗੁਰੂ ਨਾਨਕ ਦੇਵ ਜੀ ਨੂੰ ਬਚਨ ਕੀਤਾ, ਮਹਾਰਾਜ ਸੱਚਾ ਪਾਤਸ਼ਾਹ, ਭੁੱਖ ਬਹੁਤ ਲੱਗ ਰਹੀ ਆ, ਕਿਰਪਾ ਕਰੋ। ਗੁਰੂ ਨਾਨਕ ਦੇਵ ਜੀ ਨੇ ਮਰਦਾਨਾ ਜੀ ਨੂੰ ਕਿਹਾ, ਭਾਈ ਨਾਮ ਜਪੋ। ਥੋੜ੍ਹਾ ਸਮੇਂ ਪਾ ਕੇ ਉਹਨਾਂ ਨੇ ਫਿਰ ਮਰਦਾਨਾ ਜੀ ਨੇ ਕਿਹਾ ਗੁਰੂ ਨਾਨਕ ਦੇਵ ਜੀ ਨੂੰ, ਪਾਤਸ਼ਾਹ ਜੀ ਭੁੱਖ ਲੱਗੀ ਆ, ਕਿਰਪਾ ਕਰ ਦਿਓ। ਗੁਰੂ ਨਾਨਕ ਦੇਵ ਜੀ ਨੇ ਫਿਰ ਮਰਦਾਨਾ ਜੀ ਨੂੰ ਕਿਹਾ, ਮਰਦਾਨਾ ਜੀ ਆਪ ਨਾਮ ਜਪੋ, ਨਾਮ ਜਪਣ 'ਚ ਸਭ ਕੁਛ ਹੈਗਾ ਆ, ਆਪ ਜੀ ਨਾਮ ਸਿਮਰਨ 'ਚ ਲੀਨ ਹੋ ਜਾਓ। ਮਰਦਾਨਾ ਜੀ ਨੇ ਥੋੜ੍ਹੀ ਦੇਰ ਬਾਅਦ ਫਿਰ ਗੁਰੂ ਜੀ ਨੂੰ ਕਿਹਾ, ਪਾਤਸ਼ਾਹ ਹੁਣ ਬਹੁਤ ਭੁੱਖ ਲੱਗੀ ਆ, ਹੁਣ ਬਰਦਾਸ਼ਤ ਨਹੀਂ ਹੋ ਰਹੀ ਹੈਗੀ, ਕਿਰਪਾ ਕਰ ਦਿਓ। ਤਾਂ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਨੇ ਕਿਹਾ, ਇਸ ਬੇਰੀ 'ਤੇ ਚੜ੍ਹ ਜਾਓ, ਇਹਨੂੰ ਜਾ ਕੇ ਹਲੂਣੋ ਤੇ ਫਿਰ ਜੋ ਵੀ ਮਨ ਚਾਹਾ ਆਪ ਜੀ ਨੂੰ ਭੋਜਨ ਚਾਹੀਦਾ ਹੈਗਾ ਆ, ਉਹੀ ਆਪ ਜੀ ਨੂੰ ਇੱਥੋਂ ਪ੍ਰਾਪਤ ਹੋ ਜਾਏਗਾ। ਭਾਈ ਮਰਦਾਨਾ ਜੀ ਨੇ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਬਚਨ ਮੰਨਿਆ ਤੇ ਬੇਰੀ 'ਤੇ ਚੜ੍ਹ ਕੇ ਬੇਰੀ ਨੂੰ ਹਲੂਣੇ ਮਾਰੇ ਤੇ ਉੱਥੋਂ ਜੋ ਵੀ ਉੱਤੇ ਫੁੱਲ ਪੱਤੇ ਲੱਗੇ ਹੋਏ ਸੀ, ਸਾਰਿਆਂ ਨੇ ਹੀ ਮਿਠਾਈ ਦਾ ਰੂਪ ਧਾਰਨ ਕਰ ਲਿਆ ਤੇ ਮਿਠਾਈ ਡਿੱਗਣ ਲੱਗ ਗਈ।
ਭਾਈ ਮਰਦਾਨਾ ਜੀ ਨੇ ਵੀ ਮਿਠਾਈ ਦਾ ਪ੍ਰਸ਼ਾਦ ਛਕਿਆ। ਜਿਹੜੇ ਹੋਰ ਉੱਥੇ ਸਾਧੂ ਸੰਤ ਬੈਠੇ ਹੋਏ ਸੀਗੇ, ਆਪਣੇ ਭਜਨ ਕੀਰਤਨ ਕਰਦੇ ਸੀਗੇ, ਉਹਨਾਂ ਨੇ ਵੀ ਸਾਰਿਆਂ ਨੇ ਇਹ ਪ੍ਰਸ਼ਾਦ ਛ- ਛਕਿਆ। ਜਦੋਂ ਇਹ ਸਾਰੇ ਪ੍ਰਸ਼ਾਦ ਛਕ ਰਹੇ ਸੀਗੇ ਤੇ ਜੰਗਲ ਦੇ ਵਿੱਚ ਇੱਕ ਕੋਹੜੀ ਰਹਿੰਦਾ ਸੀਗਾ, ਉਹ ਸਾਰਾ ਇਹ ਦੇਖ ਰਿਹਾ ਸੀਗਾ ਕਿ ਬਾਬਾ ਜੀ ਨੇ ਬੇਰੀ ਨੂੰ ਹਲੂਣਨ ਵਾਸਤੇ ਕਿਹਾ, ਹਲੂਣਿਆ ਤੇ ਉੱਥੋਂ ਮਿਠਾਈ ਡਿੱਗੀ ਹੈਗੀ ਆ। ਉਹ ਇਹ ਕੌਤਕ ਸਾਰਾ ਦੇਖ ਕੇ ਬਹੁਤ ਹੀ ਹੈਰਾਨ ਹੋਇਆ। ਉਹ ਸੋਚਣ ਲੱਗ ਗਿਆ ਕਿ ਜੇ ਮੈਂ ਬਾਬਾ ਜੀ ਕੋਲ ਜਾ ਕੇ ਅਰਦਾਸ ਬੇਨਤੀ ਕਰਾਂ ਤੇ ਮੇਰਾ ਵੀ ਇਹ ਦੁੱਖ ਦੂਰ ਹੋ ਸਕਦਾ ਆ, ਕਿਉਂਕਿ ਆਪ ਜਾਣਦੇ ਹੀ ਹੋ ਕਿ ਪਿੰਡਾਂ ਥਾਵਾਂ ਵਿੱਚ ਜੇ ਇੱਦਾਂ ਦੀ ਕਿਸੇ ਨੂੰ ਬਿਮਾਰੀ ਲੱਗ ਜਾਂਦੀ ਆ ਤੇ ਉਹਨੂੰ ਘਰ ਨਹੀਂ ਰੱਖਦੇ ਹੈਗੇ, ਉਹਨੂੰ ਬਾਹਰ ਕੱਢ ਦਿੰਦੇ ਹੈਗੇ ਆ ਕਿ ਇਹ ਛੂਤ ਦਾ ਰੋਗ ਆ, ਬਾਕੀ ਸਾਰਿਆਂ ਨੂੰ ਵੀ ਲੱਗ ਜਾਏਗਾ। ਤੇ ਉਹ ਵਿਚਾਰੇ ਕੋਹੜੀ ਨੂੰ ਵੀ ਜੰਗਲ ਵਿੱਚ ਰੱਖਿਆ ਹੋਇਆ ਸੀਗਾ, ਉਹ ਜੰਗਲ 'ਚ ਰਹਿੰਦਾ ਸੀਗਾ। ਜਦ ਉਹਨੇ ਸਾਰਾ ਨਜ਼ਾਰਾ ਦੇਖਿਆ, ਆਪਣੇ ਅੱਖਾਂ ਨਾਲ ਕੌਤਕ ਦੇਖਿਆ, ਤਾਂ ਗੁਰੂ ਸਾਹਿਬ ਜੀ ਦੇ ਆ ਕੇ ਚਰਨੀਂ ਪੈ ਗਿਆ। ਕਹਿਣ ਲੱਗਿਆ, ਗੁਰੂ ਜੀ ਮੇਰੇ 'ਤੇ ਕਿਰਪਾ ਕਰ ਦਿਓ, ਮੈਂ ਬਹੁਤ ਦੁਖੀ ਹਾਂ, ਬਹੁਤ ਪਰੇਸ਼ਾਨ ਹਾਂ, ਮੇਰਾ ਇਹ ਰੋਗ ਕੱਟ ਦਿਓ। ਤਾਂ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਨੇ ਉਹਨੂੰ ਕਿਹਾ, ਇਹ ਜਿਹੜੀ ਛੱਪੜੀ ਹੈ ਭਾਈ, ਇਹਦੇ 'ਚ ਜਾਓ, ਜਾ ਕੇ ਇਸ਼ਨਾਨ ਕਰੋ, ਵਾਹਿਗੁਰੂ ਦਾ ਜਾਪ ਕਰੋ। ਜਦ ਉਹ ਗਿਆ ਉੱਥੇ ਜਾ ਕੇ ਉਹਨੇ ਛੱਪੜੀ 'ਚ ਇਸ਼ਨਾਨ ਕੀਤਾ, ਵਾਹਿਗੁਰੂ ਦਾ ਜਾਪ ਕੀਤਾ ਤੇ ਉਹ ਨਿਰੋਗ ਹੋ ਗਿਆ। ਉਹਦੀ ਕਾਇਆ ਤੋਂ ਸਾਰਾ ਹੀ ਕੋਹੜ ਦਾ ਰੋਗ ਜਿਹੜਾ ਸੀ ਚਲਾ ਗਿਆ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਦਾ ਉਹ ਜਾਪ ਕਰਨ ਲੱਗ ਗਿਆ। ਇਹ ਇਤਿਹਾਸ ਸੱਚੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਇੱਥੇ ਦਾ ਹੈਗਾ ਆ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਇਸ ਸਥਾਨ 'ਤੇ ਆਏ। ਉਹ ਦਮਦਮਾ ਸਾਹਿਬ ਤੋਂ ਭਾਈ ਡੱਲੇ ਦੇ ਨਾਲ ਰਹਿੰਦੇ ਸੀਗੇ ਤੇ ਸ਼ਿਕਾਰ ਖੇਡਣ ਵਾਸਤੇ ਇੱਕ ਦਿਨ ਇੱਥੇ ਆਏ। ਇੱਕ ਦਿਨ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਸਿੱਖਾਂ ਨੂੰ ਕਿਹਾ ਕਿ ਅੱਜ ਅਸੀਂ ਸ਼ਿਕਾਰ ਖੇਡਣ ਵਾਸਤੇ ਜਾਣਾ ਆ। ਭਾਈ ਡੱਲਾ ਜੀ ਵੀ ਨਾਲ ਚੱਲ ਪਏ ਤੋ ਸ਼ਿਕਾਰ ਖੇਡਦੇ ਹੋਏ ਇਸ ਸਥਾਨ 'ਤੇ ਆ ਗਏ। ਉਸ ਟਾਈਮ ਦਿਨ ਦਾ ਜਿਹੜਾ ਸੀਗਾ ਪਿਛਲਾ ਪਹਿਰ ਸੀਗਾ। ਸੱਚੇ ਪਾਤਸ਼ਾਹ ਜੀ ਨੇ ਆ ਕੇ ਇੱਕ ਕਿੱਕਰ ਦੇ ਥੱਲੇ ਆਪਣਾ ਡੇਰਾ ਲਗਾਇਆ ਤੇ ਬਾਕੀ ਸਿੰਘ ਜਿਹੜੇ ਨਾਲ ਆਏ ਸੀਗੇ ਉਹਨਾਂ ਨੂੰ ਪੁੱਛਿਆ, ਭਾਈ ਤੁਸੀਂ ਨੌ ਬਰ ਨੌ ਹੈਗੇ ਹੋ, ਸ਼ਿਕਾਰ ਖੇਡਣ ਜਾਣਾ ਆ, ਸਾਰੇ ਹੀ ਮਰਿਆਦਾ ਵਿੱਚ ਹੈਗੇ ਹੋ, ਕਿਉਂਕਿ ਸਾਨੂੰ ਕੋਈ ਸ਼ਿਕਾਰ ਨਹੀਂ ਮਿਲਿਆ ਹੈਗਾ। ਤਦ ਇੱਕ ਸਿੱਖ ਨੇ ਕਿਹਾ, ਬਾਬਾ ਜੀ ਮੈਂ ਅੱਜ ਢਿੱਲਾ ਹੋਣ ਕਰਕੇ ਸਵੇਰੇ ਆਪਣਾ ਕੰਘਾ ਨਹੀਂ ਕੀਤਾ ਹੈਗਾ। ਤਾਂ ਬਾਬਾ ਜੀ ਨੇ ਉਹ ਸਿੰਘ ਨੂੰ ਕਿਹਾ, ਆਪਣਾ ਕੰਘਾ ਕਰੋ, ਤਿਆਰ ਹੋਵੋ, ਸਿੰਘ ਨੂੰ ਕੰਘਾ ਕਰਨਾ ਬਹੁਤ ਜ਼ਰੂਰੀ ਹੈ। ਸਾਰੇ ਹੀ ਸਿੰਘ ਤਿਆਰ ਹੋਏ, ਸਭ ਨੇ ਹੀ ਕੰਘਾ ਕੀਤਾ। ਗੁਰੂ ਸਾਹਿਬ ਜੀ ਨੇ ਵੀ ਆਪਣਾ ਕੰਘਾ ਕੀਤਾ।
ਇੱਥੇ ਹੋਈ ਦੋ ਟਾਈਮ ਕੰਘਾ ਕਰਨ ਦੀ ਗੁਰਸਿੱਖਾਂ ਨੂੰ ਹੁਕਮ ਹੋਇਆ ਕਿ ਭਾਈ ਆਪ ਜੀ ਨੇ ਦੋ ਟਾਈਮ ਕੰਘਾ ਕਰਨਾ ਹੈ, ਸਵੇਰ ਨੂੰ ਵੀ ਅਤੇ ਸ਼ਾਮ ਨੂੰ ਵੀ। ਸਵੇਰੇ ਇਸ਼ਨਾਨ ਕਰਕੇ ਵੀ ਕੰਘਾ ਕਰਨਾ ਆ ਅਤੇ ਸ਼ਾਮ ਨੂੰ ਵੀ ਕੰਘਾ ਕਰਨਾ। ਜਿਨ੍ਹਾਂ ਨੇ ਵੀ ਅੰਮ੍ਰਿਤ ਛਕਿਆ ਹੋਇਆ ਆ, ਉਹਨਾਂ ਨੂੰ ਬਾਬਾ ਜੀ ਨੇ ਹੁਕਮ ਲਾਇਆ ਆ ਕਿ ਦੋ ਟਾਈਮ ਕੰਘਾ ਜ਼ਰੂਰ ਕਰਨਾ ਹੈ। ਜਦ ਸਾਰੇ ਸਿੱਖ ਤਿਆਰ ਹੋ ਗਏ, ਸ਼ਿਕਾਰ ਵਾਸਤੇ ਨਿਕਲੇ ਅਤੇ ਉਹਨਾਂ ਨੂੰ ਇੱਕ ਹਿਰਨ ਦਿਖਿਆ। ਹਿਰਨ ਦਾ ਸ਼ਿਕਾਰ ਕੀਤਾ ਅਤੇ ਹਿਰਨ ਦਾ ਸ਼ਿਕਾਰ ਕਰਕੇ ਸ਼ਿਕਾਰ ਕਰਕੇ ਭਾਈ ਡੱਲੇ ਨੂੰ ਨਾਲ ਲੈ ਕੇ ਉੱਥੇ ਪਹੁੰਚੇ ਜਿੱਥੇ ਹਿਰਨ ਨੂੰ ਸ਼ਿਕਾਰ ਕੀਤਾ ਸੀਗਾ। ਹਿਰਨ ਨੂੰ ਦੇਖ ਕੇ ਸੱਚੇ ਪਾਤਸ਼ਾਹ ਜੀ ਬਹੁਤ ਹੀ ਖੁਸ਼ ਹੋਏ। ਤਦ ਭਾਈ ਡੱਲੇ ਜੀ ਨੇ ਬਾਬਾ ਜੀ ਨੂੰ ਬਚਨ ਕੀਤਾ, ਬਾਬਾ ਜੀ, ਹਿਰਨ ਦਾ ਸ਼ਿਕਾਰ ਕੀਤਾ ਆ, ਫਿਰ ਖੁਸ਼ ਕਿਉਂ ਹੋ ਰਹੇ ਹੋ? ਸੱਚੇ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਹਿਣ ਲੱਗੇ, ਭਾਈ ਡੱਲਿਆ, ਇਹ ਸਾਡੇ ਘਰ ਦਾ ਲਾਂਗਰੀ ਸੀਗਾ, ਨਾਲੇ ਖਜ਼ਾਨਚੀ ਸੀਗਾ। ਜਦ ਇਹ ਖਜ਼ਾਨਚੀ ਸੀਗਾ ਅਤੇ ਮਾਇਆ ਦੀ ਹੇਰਾਫੇਰੀ ਬਹੁਤ ਕਰਦਾ ਸੀਗਾ, ਔਰ ਜਦ ਇਹ ਲਾਂਗਰੀ ਸੀਗਾ, ਇਹ ਜਦ ਵੀ ਲੰਗਰ ਪਕਾਉਂਦਾ ਸੀਗਾ ਅਤੇ ਉਹਨੂੰ ਪਹਿਲਾਂ ਹੀ ਲੂਣ ਮਿਰਚਾਂ ਨੂੰ ਦੇਖ ਲੈਂਦਾ ਸੀਗਾ, ਭਾਵ ਉਹਨੂੰ ਚੱਖ ਲੈਂਦਾ ਸੀਗਾ ਅਤੇ ਉਹ ਲੰਗਰ ਜੂਠਾ ਹੋ ਜਾਂਦਾ ਸੀਗਾ। ਇਹ ਮਰਿਆਦਾ ਤੋਂ ਬਾਹਰ ਹੈਗਾ ਆ ਕਿ ਜਦ ਵੀ ਲੰਗਰ ਪਾਣੀ ਤਿਆਰ ਕੀਤਾ ਜਾਏ, ਭੋਗ ਲਗਾਉਣ ਤੋਂ ਪਹਿਲਾਂ ਉਹਨੂੰ ਨਹੀਂ ਛਕਣਾ ਚਾਹੀਦਾ ਹੈਗਾ, ਉਹਦੇ 'ਚ ਲੂਣ ਮਿਰਚਾਂ ਨੂੰ ਨਹੀਂ ਚੈੱਕ ਕਰਨਾ ਚਾਹੀਦਾ ਹੈਗਾ। ਇਹ ਮਰਿਆਦਾ ਅੱਜ ਵੀ ਕਾਇਮ ਹੈਗੀ ਆ। ਜਦ ਵੀ ਅਸੀਂ ਆਪਣੇ ਘਰਾਂ ਦੇ ਵਿੱਚ ਲੰਗਰ ਪਕਾਉਂਦੇ ਹਾਂ, ਪ੍ਰਸ਼ਾਦਾ ਪਕਾਉਂਦੇ ਹਾਂ ਗੁਰਦੁਆਰੇ ਵਾਸਤੇ ਜਾਂ ਆਪਣੇ ਘਰ ਵਾਸਤੇ ਵੀ ਪਕਾਈਏ, ਅਤੇ ਉਹਨੂੰ ਪਹਿਲਾਂ ਅਸੀਂ ਕਦੀ ਨਾ ਖਾਣ ਤੋਂ ਪਹਿਲਾਂ ਕਦੀ ਵੀ ਨਾ ਉਹਨੂੰ ਦੇਖੀਏ ਕਿ ਉਹ 'ਚ ਲੂਣ ਮਿਰਚਾਂ ਘੱਟ ਹੈਗੀਆਂ ਕਿ ਨਹੀਂ। ਜਦ ਅਸੀਂ ਵਾਹਿਗੁਰੂ ਜੀ ਦਾ ਨਾਮ ਲੈਂਦੇ ਹੋਏ ਭੋਜਨ ਪ੍ਰਸ਼ਾਦੇ ਪਕਾਉਂਦੇ ਹਾਂ ਅਤੇ ਬਾਬਾ ਜੀ ਉਹਨੂੰ ਆਪਣੇ ਆਪ ਹੀ ਸਹੀ ਪਕਾ ਦਿੰਦੇ ਹੈਗੇ ਆ, ਆਪਣੇ ਆਪ ਹੀ ਸਾਰਾ ਕੁਛ ਸਹੀ ਹੋ ਜਾਂਦਾ ਹੈਗਾ ਆ, ਅਤੇ ਸਾਨੂੰ ਕਦੀ ਵੀ ਇਹ ਚੈੱਕ ਨਹੀਂ ਕਰਨਾ ਚਾਹੀਦਾ ਹੈਗਾ। ਇਸ ਤਰ੍ਹਾਂ ਖਜ਼ਾਨੇ ਵਿੱਚੋਂ ਵੀ ਉਹ ਖਜ਼ਾਨੇ ਦੀ ਚੋਰੀ ਕਰਦਾ ਸੀਗਾ। ਐਸੇ ਵਾਸਤੇ ਉਹਨੂੰ ਹਿਰਨ ਦੀ ਜਿਹੜੀ ਜੂਨ ਸੀਗੀ ਉਹ ਧਾਰਨੀ ਪਈ। ਇਹਦੀ ਹੁਣ ਉਹ ਜੂਨ ਜਿਹੜੀ ਪੂਰੀ ਹੋ ਗਈ ਆ, ਇਹਦਾ ਹੁਣ ਉਧਾਰ ਹੋ ਗਿਆ ਹੈਗਾ ਆ। ਇਸ ਤਰ੍ਹਾਂ ਮਹਾਰਾਜ ਜੀ ਸੱਚੇ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਉਸ ਹਿਰਨ ਦਾ ਉਧਾਰ ਕੀਤਾ। ਇਸ ਤੋਂ ਬਾਅਦ ਉਹਨਾਂ ਨੇ ਸਿੰਘਾਂ ਨੂੰ ਕਿਹਾ, ਸਿੰਘੋ, ਹੁਣ ਇਸ ਦਾ ਉਧਾਰ ਹੋ ਗਿਆ ਆ, ਹੁਣ ਆਪਾਂ ਦਮਦਮਾ ਸਾਹਿਬ ਨੂੰ ਵਾਪਸ ਚੱਲੀਏ। ਤਾਂ ਸਿੰਘਾਂ ਨੇ ਕਿਹਾ, ਮਹਾਰਾਜ ਜੀ, ਹੁਣ ਹਨੇਰਾ ਹੋ ਗਿਆ ਹੈ, ਇੱਕ ਅਸੀਂ ਥੱਕੇ ਪਏ ਹਾਂ, ਹੁਣ ਸਾਡੇ ਕੋਲ ਤੁਰਿਆ ਨਹੀਂ ਜਾਂਦਾ ਮਹਾਰਾਜ ਜੀ, ਦਮਦਮਾ ਸਾਹਿਬ ਵੀ ਦੂਰ ਹੈਗਾ ਆ। ਤਦ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਕਿਹਾ, ਭਾਈ ਤੁਸੀਂ ਹੁਣ ਸਾਰੇ ਆਰਾਮ ਕਰੋ, ਤੇ ਸੰਧਿਆ ਦੇ ਦੀਵਾਨ ਜਿਹੜੇ ਸੀਗੇ ਰਹਿਰਾਸ ਸਾਹਿਬ ਜੀ ਦਾ ਪਾਠ ਕਰਨ ਲੱਗ ਗਏ। ਜਦ ਰਹਿਰਾਸ ਸਾਹਿਬ ਜੀ ਦਾ ਪਾਠ ਸਮਾਪਤ ਹੋ ਗਿਆ ਤੇ ਸਿੰਘਾਂ ਨੇ ਬਾਬਾ ਜੀ ਅੱਗੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਭੁੱਖ ਬਹੁਤ ਲੱਗੀ ਹੋਈ ਆ ਤੇ ਕਿਸੇ ਭੋਜਨ ਦੀ ਵਿਵਸਥਾ ਕੀਤੀ ਜਾਏ। ਤਾਂ ਸੱਚੇ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਕਿ ਆਹ ਪੁਰਾਣੀਆਂ ਕਿੱਕਰਾਂ ਖੜ੍ਹੀਆਂ ਹੋਈਆਂ ਆ, ਇਸੇ ਕਿੱਕਰ 'ਤੇ ਚੜ੍ਹ ਜਾਓ, ਜਾ ਕੇ ਇਹਨੂੰ ਹਲੂਣੋ। ਸਿੰਘ ਗੁਰੂ ਜੀ ਦਾ ਬਚਨ ਮੰਨ ਕੇ ਕਿੱਕਰ 'ਤੇ ਚੜ੍ਹ ਗਏ, ਜਾ ਕੇ ਉਹਨੂੰ ਹਲੂਣਿਆ ਤੇ ਉਹ ਜਿਹੜਾ ਵੀ ਪੱਤਾ ਡਿੱਗਦਾ ਉਹ ਮਿਠਾਈ ਦਾ ਰੂਪ ਧਾਰਨ ਕਰ ਲੈਂਦਾ ਤੇ ਉੱਥੇ ਮਠਿਆਈ ਡਿੱਗਣ ਲੱਗ ਗਈ। ਮਠਿਆਈ ਜਦ ਡਿੱਗਣ ਲੱਗ ਗਈ, ਕੁਝ ਸਿੰਘ ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਕੋਲ ਹੀ ਬੈਠੇ ਹੋਏ ਸੀਗੇ। ਕੁਛ ਸਿੰਘ ਜਿਹੜੇ ਸੀਗੇ ਉਹ ਮਠਿਆਈ ਛਕਣ ਲੱਗ ਗਏ, ਕੁਛ ਆਪਣੇ ਘਰਾਂ ਵਾਸਤੇ ਇਕੱਠੀ ਕਰਨ ਲੱਗ ਗਏ। ਤਾਂ ਸੱਚੇ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜੇ ਸਿੰਘ ਕੋਲ ਬੈਠੇ ਸੀਗੇ ਉਹਨਾਂ ਨੂੰ ਕਿਹਾ ਕਿ ਭਾਈ ਤੁਸੀਂ ਕਿਉਂ ਨਹੀਂ ਛਕ ਰਹੇ, ਤੁਸੀਂ ਵੀ ਜਾ ਕੇ ਮਿਠਾਈ ਛਕੋ। ਤਦ ਉਹ ਸਿੰਘ ਸੱਚੇ ਪਾਤਸ਼ਾਹ ਜੀ ਨੂੰ ਕਹਿਣ ਲੱਗੇ, ਮਹਾਰਾਜ ਜੀ, ਜਦ ਤੱਕ ਜਦ ਤੱਕ ਆਪ ਨਹੀਂ ਇਸ ਮਿਠਾਈ ਨੂੰ ਭੋਗ ਲਾਓਗੇ, ਆਪ ਨਹੀਂ ਛਕੋਗੇ, ਤਦ ਤੱਕ ਅਸੀਂ ਇਸ ਮਿਠਾਈ ਨੂੰ ਨਹੀਂ ਛਕਾਂਗੇ। ਤਦ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਇੱਥੇ ਸਿੱਖੀ ਨੂੰ ਪਰਖਿਆ ਸੀਗਾ, ਕਿਹਾ ਕਿ ਇਹ ਮੇਰੇ ਸਿੱਖ ਹਨ ਜਿਹੜੇ ਭੋਗ ਲਾ ਕੇ ਵੰਡ ਕੇ ਛਕਦੇ ਹਨ, ਇਹ ਮੇਰੇ ਗੁਰਸਿੱਖ ਹਨ। ਜਿਹੜੇ ਖਾਈ ਜਾਂਦੇ ਹਨ ਉਹ ਪੇਟ ਪਾਲੂ ਹਨ, ਉਹਨਾਂ ਨੇ ਕਿਸੇ ਨੂੰ ਪੁੱਛਿਆ ਹੀ ਨਹੀਂ, ਉਹ ਚੁੱਪਚਾਪ ਆਪਣੀ ਮਿਠਾਈ ਖਾਈ ਗਏ। ਜਿਹੜੀਆਂ ਝੋਲੀਆਂ ਭਰੀ ਜਾਂਦੇ ਆ ਆਪਣੇ ਘਰਾਂ ਨੂੰ ਲਿਜਾਣ ਵਾਸਤੇ, ਉਹ ਟੱਬਰ ਪਾਲੂ ਹਨ। ਇਸ ਤਰ੍ਹਾਂ ਉੱਥੇ ਗੁਰੂ ਜੀ ਨੇ ਸਿੰਘਾਂ ਦੀ ਵੀ ਪ੍ਰੀਖਿਆ ਲਈ। ਇਸ ਗੁਰਦੁਆਰੇ 'ਚ ਉਹ ਵੀ ਇੱਕ ਸਰੋਵਰ ਬਣਿਆ ਹੋਇਆ ਆ, ਜਿੱਥੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਕੋਹੜੀ ਦਾ ਕੋਹੜ ਠੀਕ ਕੀਤਾ ਸੀਗਾ। ਅੱਜ ਵੀ ਜਿਹੜੀ ਸੰਗਤ ਇਸ ਗੁਰਦੁਆਰੇ 'ਚ ਆਉਂਦੀ ਹੈਗੀ ਆ, ਸ੍ਰੀ ਮਿਠਾਈਸਰ ਸਾਹਿਬ 'ਚ, ਉਹ ਇਸ ਸਰੋਵਰ 'ਚ ਆਪਣਾ ਜ਼ਰੂਰੀ ਇਸ਼ਨਾਨ ਕਰਦੇ ਆ। ਜਿਨ੍ਹਾਂ ਨੂੰ ਕੋਈ ਰੋਗ ਦੁੱਖ ਤਕਲੀਫ ਹੁੰਦੀ ਆ, ਉਹਨਾਂ ਦੇ ਕੱਟੇ ਜਾਂਦੇ ਆ, ਮੂੰਹ ਹੱਥ ਧੋਂਦੀ ਆ ਆਪਣੇ, ਤਾਂ ਕਿ ਉਹਨਾਂ ਨੂੰ ਦੇਹ ਅਰੋਗਤਾ ਮਿਲਦੀ ਰਹੇ। ਇਸ਼ਨਾਨ ਜਾਂ ਮੂੰਹ ਹੱਥ ਧੋਣ ਤੋਂ ਬਾਅਦ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਜਾ ਕੇ ਮੱਥਾ ਟੇਕਦੀਆਂ ਹਨ, ਜਿੱਥੇ ਸ੍ਰੀ ਸੱਚੇ ਪਾਤਸ਼ਾਹ ਮੇਰੇ ਗੁਰੂ ਗੋਬਿੰਦ ਸਿੰਘ ਜੀ ਆ ਕੇ ਬੈਠੇ। ਉਹ ਵੀ ਇੱਕ ਸਰੋਵਰ ਬਣਿਆ ਹੋਇਆ ਆ। ਸੰਗਤਾਂ ਉੱਥੇ ਵੀ ਬਹੁਤ ਹੀ ਨਤਮਸਤਕ ਹੁੰਦੀਆਂ ਆ, ਆਪਣਾ ਨਹਾਉਂਦੀਆਂ ਆ, ਮੂੰਹ ਹੱਥ ਧੋਂਦੀਆਂ ਆ, ਜਲ ਘਰਾਂ ਨੂੰ ਲੈ ਕੇ ਜਾਂਦੀਆਂ ਆ ਆਪਣੀਆਂ ਮਨੋਕਾਮਨਾ ਪੂਰੀਆਂ ਹੋਣ ਵਾਸਤੇ। ਇੱਥੇ ਸਾਰੀ ਹੀ ਸੰਗਤ ਨਤਮਸਤਕ ਹੋਣ ਵਾਸਤੇ, ਮੱਥਾ ਟੇਕਣ ਵਾਸਤੇ ਗੁਰੂ ਜੀ ਦੇ ਚਰਨਾਂ 'ਚ ਆਉਂਦੀਆਂ। ਜਿੱਥੇ ਸੱਚੇ ਪਾਤਸ਼ਾਹ ਜੀ ਨੇ ਹਿਰਨ ਦਾ ਸ਼ਿਕਾਰ ਕੀਤਾ, ਉਹ ਵੀ ਅਲੱਗ ਜਗ੍ਹਾ ਇੱਕ ਬਣੀ ਹੋਈ ਆ। ਇਸ ਗੁਰਦੁਆਰੇ 'ਚ ਮੱਸਿਆ ਵਾਲੇ ਦਿਨ ਬਹੁਤ ਭੀੜ ਹੁੰਦੀ ਆ, ਬਹੁਤ ਸੰਗਤ ਆਉਂਦੀ ਆ। ਮੱਸਿਆ ਦਾ ਜੋੜ ਮੇਲਾ ਇੱਥੇ ਲੱਗਦਾ ਆ। ਇਸ ਸਥਾਨ 'ਤੇ ਜਿਹੜਾ ਲੰਗਰ ਪ੍ਰਸ਼ਾਦਾ ਬਣਾਇਆ ਜਾਂਦਾ ਆ, ਉਹ ਸਰਬ ਲੋਹ ਦੇ ਵਿੱਚ ਹੀ ਬਣਾਇਆ ਜਾਂਦਾ ਆ ਅਤੇ ਜਿਨ੍ਹਾਂ ਨੂੰ ਵੀ ਛਕਾਇਆ ਜਾਂਦਾ ਆ, ਜਿਨ੍ਹਾਂ ਨੇ ਵੀ ਉੱਥੇ ਲੰਗਰ ਛ ਛਕਣਾ ਹੁੰਦਾ ਆ, ਸਰਬ ਲੋਹ ਦੇ ਭਾਂਡਿਆਂ ਵਿੱਚ ਹੀ ਉਹਨਾਂ ਨੂੰ ਛਕਾਇਆ ਜਾਂਦਾ ਆ। ਇਸ ਗੁਰਦੁਆਰੇ 'ਚ ਆ ਕੇ ਆਪ ਜੀ ਨੇ ਕੋਈ ਵੀ ਅਰਦਾਸ ਬੇਨਤੀ ਕਰਨੀ ਹੋਵੇ, ਜਿਵੇਂ ਆਪ ਜੀ ਦੇ ਘਰ ਔਲਾਦ ਨਹੀਂ ਹੈਗੀ, ਜਾਂ ਆਪ ਜੀ ਪੁੱਤਰ ਚਾਹੁੰਦੇ ਹੋ, ਜਾਂ ਆਪ ਜੀ ਦੇ ਕੋਈ ਵੀਜ਼ਾ ਨਹੀਂ ਲੱਗ ਰਿਹਾ ਅਮਰੀਕਾ, ਕਨੇਡਾ, ਜਾਂ ਆਪ ਜੀ ਪੇਪਰ ਦੇ ਰਹੇ ਹੋ, ਆਪ ਜੀ ਦੇ ਚੰਗੇ ਬੈਂਡ ਨਹੀਂ ਆ ਰਹੇ ਹੈਗੇ, ਅਤੇ ਆਪ ਜੀ ਇਸ ਸਥਾਨ 'ਤੇ ਆ ਕੇ ਮਿਠਾਈ ਚੜ੍ਹਾ ਕੇ ਜਾਓ, ਬਾਬਾ ਜੀ ਅੱਗੇ ਅਰਦਾਸ ਬੇਨਤੀ ਕਰਕੇ ਜਾਓ ਅਤੇ ਆਪ ਜੀ ਦੀ ਇਹ ਅਰਦਾਸ ਬੇਨਤੀ ਜ਼ਰੂਰ ਪੂਰੀ ਹੋ ਜਾਂਦੀ ਆ। ਜੇ ਕਿਸੇ ਨੂੰ ਰੋਗ ਲੱਗੇ ਹੋਏ ਆ, ਤਕਲੀਫਾਂ ਹੈਗੀਆਂ ਆ, ਡਾਕਟਰ ਨੇ ਆਪ ਜੀ ਨੂੰ ਜਵਾਬ ਦੇ ਦਿੱਤਾ ਹੈਗਾ ਆ ਕਿ ਆਪ ਜੀ ਦਾ ਇਹ ਦੁੱਖ ਤਕਲੀਫ ਨਹੀਂ ਸਹੀ ਹੋ ਸਕਦਾ, ਅਤੇ ਆਪ ਜੀ ਇਸ ਗੁਰਦੁਆਰੇ 'ਚ ਜ਼ਰੂਰ ਆਓ। ਆਪ ਜੀ ਦੀਆਂ ਸਾਰੀਆਂ ਹੀ ਮਨੋਕਾਮਨਾ ਪੂਰਨ ਹੋਣਗੀਆਂ, ਦੁੱਖ ਤੇ ਦੂਰ ਹੋਣਗੇ ਹੀ ਹੋਣਗੇ, ਉਸ ਦੇ ਨਾਲ ਹੀ ਆਪ ਜੀ ਦੇ ਘਰ 'ਚ ਖੁਸ਼ੀਆਂ ਦਾ ਵੀ ਪਹਿਰਾ ਹੋ ਜਾਏਗਾ, ਘਰ ਵਿੱਚ ਖੁਸ਼ੀਆਂ ਆ ਜਾਣਗੀਆਂ। ਇਸ ਸਥਾਨ 'ਤੇ ਗੁਰੂ ਗੋਬਿੰਦ ਸਿੰਘ ਜੀ ਦੀ ਇੱਕ ਢਾਲ, ਇੱਕ ਕਟਾਰ ਹੈਗੀ ਆ, ਆਪ ਜੀ ਉਹਦੇ ਵੀ ਦਰਸ਼ਨ ਕਰ ਸਕਦੇ ਹੋ। ਜੇ ਆਪ ਜੀ ਦੇ ਮਨ 'ਚ ਕੋਈ ਇੱਛਾ ਹੈਗੀ ਆ ਜਾਂ ਕੋਈ ਕਿਸੇ ਤਰ੍ਹਾਂ ਦਾ ਕੁਛ ਚਿੰਤਾ ਹੈਗੀ ਆ, ਤੇ ਆਪ ਵੀ ਇਸ ਗੁਰਦੁਆਰੇ 'ਚ ਜ਼ਰੂਰ ਆਓ, ਮਿਠਾਈ ਚੜ੍ਹਾ ਕੇ ਜਾਓ ਅਤੇ ਆਪਣੀਆਂ ਆਸਾਂ ਮੁਰਾਦਾਂ ਪੂਰੀਆਂ ਕਰੋ। ਇਸ ਗੁਰਦੁਆਰੇ 'ਚ ਜਿਹਦੀ ਵੀ ਇੱਛਾ ਪੂਰੀ ਹੁੰਦੀ ਆ, ਉਹ ਮਿਠਾਈ ਜ਼ਰੂਰ ਲੈ ਕੇ ਆਉਂਦੇ ਆ, ਮਿਠਾਈ ਚੜ੍ਹਾ ਕੇ ਜਾਂਦੇ ਆ ਅਤੇ ਬਾਬਾ ਜੀ ਦੀਆਂ ਖੁਸ਼ੀਆਂ ਲੈਂਦੇ ਆ। ਆਪ ਜੀ ਵੀ ਇਸ ਗੁਰਦੁਆਰੇ ਦੇ ਜ਼ਰੂਰ ਦਰਸ਼ਨ ਕਰੋ ਜੀ।